ਸੋ ਇਸ ਸਮੇਂ ਖੜੇ ਹੈ ਸਿਸਵਾਂ ਰੋਡ ਦੇ ਉੱਪਰ, ਜਿੱਥੇ ਰਾਤ ਬਾਰਾਂ ਵਜੇ ਇੱਕ ਘਟਨਾ ਵਾਪਰੀ ਹੈ। ਇੱਕ ਸਾਂਢ ਦੇ ਨਾਲ ਇੱਕ ਅ, ਗੱਡੀ ਵੱਜੀ ਹੈ, ਕਾਰ ਵੱਜੀ ਹੈ, ਜਿਹਦਾ ਬੈਲੈਂਸ ਖਰਾਬ ਹੋਇਆ। ਬੈਲੈਂਸ ਖਰਾਬ ਹੋ ਕੇ ਅ, ਵੀਰ ਦੇ ਦੁਕਾਨ ਦੇ ਵਿੱਚ ਗੱਡੀ ਵੜ ਗਈ ਤੇ ਸਾਰਾ ਕੁਝ ਭੰਨ ਦਿੱਤਾ ਗਿਆ ਏ ਤੇ ਜਿਹੜੀ ਦੁਕਾਨ ਆ ਉਹ ਬਹੁਤ ਨੁਕਸਾਨ ਹੋਇਆ ਦੁਕਾਨ ਨੂੰ, ਕਿਉਂਕਿ ਬਹੁਤ ਸਾਰੀਆਂ ਘਟਨਾਵਾਂ ਅ, ਇਸ ਰੋਡ ਤੇ, ਅ, ਚ- ਕੁਰਾਲੀ ਤੋਂ ਚੰਡੀਗੜ੍ਹ ਰੋਡ, ਬੱਦੀ ਰੋਡ ਤੇ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਨੇ ਤੇ ਲਗਾਤਾਰ ਅਸੀਂ ਅ, ਇਹਨਾਂ ਦੀਆਂ ਖਬਰਾਂ ਵੀ ਅ, ਆਪ ਜੀ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਕੋਈ ਐਕਸ਼ਨ ਨਹੀਂ ਹੋ ਰਿਹਾ। ਪੰਜਾਹ ਪੰਜਾਹ ਸੱਠ ਸੱਠ ਡੰਗਰਾਂ ਦੇ ਝੁੰਡ ਬਣੇ ਹੁੰਦੇ ਨੇ ਤੇ ਰੋਡ ਦੇ ਉੱਪਰ ਫਿਰੀ ਜਾਂਦੇ ਨੇ। ਹੁਣ ਵੀ ਅ, ਰੋਡ ਦੇ ਉੱਪਰ ਬਹੁਤ ਸਾਰੇ ਡੰਗਰ ਨੇ, ਉਹ ਫਿਰ ਰਹੇ ਨੇ। ਸੋ ਤੁਸੀਂ ਲਾਈਵ ਤਸਵੀਰਾਂ SANDEEP SHORT NEWS ਤੇ ਦੇਖ ਰਹੇ ਹੋ ਅ, ਇਸ ਸਮੇਂ ਦੀਆਂ, ਜਿੱਥੇ ਇੱਕ ਗੱਡੀ ਦਾ ਬੈਲੈਂਸ ਖਰਾਬ ਹੋਇਆ ਏ ਇੱਕ ਪਸ਼ੂ ਦੇ ਨਾਲ ਵੱਜ ਕੇ, ਅਵਾਰਾ ਸਾਂਢ ਦੇ ਨਾਲ ਵੱਜ ਕੇ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤੁਸੀਂ ਉਸ ਸਾਂਢ ਦੀ ਵੀ ਤਸਵੀਰਾਂ ਦਿਖਾਓ ਜੋ ਜਿਹਦੇ ਨਾਲ ਗੱਡੀ ਵੱਜੀ ਹੈ ਤੇ ਉਹ ਸਾਂਢ ਮੌਕੇ ਤੇ ਹੀ ਦਮ ਤੋੜ ਗਿਆ, ਮਰ ਚੁੱਕਿਆ ਏ। ਸੋ ਜਿਹੜੇ ਡਰਾਈਵਰ ਸੀਗੇ ਰਾਤ, ਕਿਉਂਕਿ ਬਾਰਾਂ ਵਜੇ ਦੀ ਘਟਨਾ ਏ ਅ, ਤੇ ਹੁਣ ਅਸੀਂ ਅ, ਜਿਹੜੀ ਖਬਰ ਕਰ ਰਹੇ ਹਾਂ, ਹਜੇ ਤੱਕ ਸਾਡਾ ਅ, ਮਾਲਕਾਂ ਦੇ ਨਾਲ, ਜਿਨ੍ਹਾਂ ਦੀ ਗੱਡੀ, ਉਹਨਾਂ ਦੇ ਨਾਲ ਕੋਈ ਸੰਪਰਕ ਨਹੀਂ ਹੋਇਆ। ਸਾਡੇ ਨਾਲ ਜਿਨ੍ਹਾਂ ਦੀ ਦੁਕਾਨ ਦੇ ਵਿੱਚ ਗੱਡੀ ਵੱਜੀ ਹੈ, ਉਹ ਭਾਈ ਸਾਹਿਬ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਤੁਹਾਡੀ ਕਰਾਉਂਦੇ ਹਾਂ। ਧੰਨਵਾਦ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਕੀ ਘਟਨਾ ਹੋਈ ਹੈ?
ਵੀਰੇ, ਮੈਨੂੰ ਤਾਂ ਸਵੇਰੇ ਫੋਨ ਆਇਆ ਜੀ ਵੀ ਤੁਹਾਡੀ ਦੁਕਾਨ ਦੇ ਇੱਥੇ ਬਾਹਰ ਗੱਡੀ ਵੱਜ ਗਈ, ਕੋਈ ਸਾਹਨ ਦੇ ਨਾਲ ਵੱਜੀ ਹੈ ਗੱਡੀ, ਸਾਹਨ ਵੀ ਇੱਧਰ ਮਰ ਗਿਆ ਪਿਆ ਨਾਲੇ। ਵੀਰ, ਮੈਂ ਤਾਂ ਯਾਰ ਕਿੰਨੀ ਵਾਰੀ ਕੰਪਲੇਂਟ ਲਿਖਵਾ ਲਈ ਯਾਰ, ਵੀ ਬਹੁਤ ਵਾਰੀ ਪੱਤਰਕਾਰ ਵੀਰਾਂ ਨੂੰ ਕਹਿ ਲਿਆ ਯਾਰ ਵੀ ਇੱਧਰ ਲਾ ਦਿਓ, ਵੀ ਸਾਹਨ ਬਹੁਤ ਘੁੰਮਦੇ ਆ। ਅਸੀਂ ਤਾਂ ਆਹ ਦੇਖੋ ਬਾਈ, ਕੰਡਾ ਤਾਰ ਰੋਜ਼ ਲਾ ਕੇ ਜਾਂਦੇ ਆ, ਸਾਡੇ ਤਾਂ ਉਰੇ ਗੋਹਾ ਹੀ ਗੋਹਾ ਕਰ ਜਾਂਦੇ, ਬੁਰਾ ਹਾਲ ਆ। ਬਾਕੀ ਅੱਜ ਆਹ ਘਟਨਾ ਵਾਪਰ ਗਈ ਹੈ, ਸਾਰਾ ਸਾਡਾ ਸ਼ਟਰ ਸ਼ੁਟਰ ਟੁੱਟ ਗਿਆ, ਉਹ ਅੰਦਰ ਗੱਡੀ ਵੜ ਗਈ ਹੈ ਸਾਰੀ ਵੱਜ ਕੇ ਨਾਲ।
ਕਿੰਨਾ ਕੁ ਨੁਕਸਾਨ ਹੋਇਆ ਆਪਣਾ ਜੀ?
ਨੁਕਸਾਨ ਤਾਂ ਵੀਰੇ ਹੁਣ ਜਦ ਆ ਕੇ ਪਤਾ ਲੱਗੂ ਫਿਰ ਤਾਂ ਦੇਖ, ਮਤਲਬ ਮਤਲਬ ਦਸ ਬਾਰਾਂ ਹਜ਼ਾਰ ਦਾ ਘੱਟੋ ਘੱਟ ਨੁਕਸਾਨ ਹੋਇਆ ਹੀ ਹੋਊਗਾ ਬਾਈ। ਸ਼ਟਰ ਸ਼ੁਟਰ ਸਾਰਾ ਦੁਬਾਰੇ ਪਵਾਉਣਾ ਪਊਗਾ ਬਾਈ, ਸ਼ੀਸ਼ਾ ਸ਼ੂਸ਼ਾ ਟੁੱਟ ਗਿਆ।
ਕਿੰਨਾ ਕੁ ਮਤਲਬ ਪਸ਼ੂ ਘੁੰਮਦੇ ਆ ਅ, ਰੋ- ਰੋਡ ਤੇ?
ਲਗਭਗ ਤਕਰੀਬਨ ਤਕਰੀਬਨ ਪੰਦਰਾਂ ਪੰਦਰਾਂ ਵੀਹ ਵੀਹ ਦੇ ਝੁੰਡ, ਦੋ ਤਿੰਨ ਤਾਂ ਇੱਕ ਆ ਸਾਹਮਣੇ ਆਪਣੀ ਨਾਲੇ ਦੁਕਾਨ ਦੇ, ਇੱਕ ਇੱਧਰ, ਦੋ ਇੱਧਰ ਪਿਛਲੇ ਪਾਸੇ ਆਪਣੇ ਬੈਠਦੇ ਆ, ਆ ਪਿਛਲੇ ਪਾਸੇ ਇੱਕ ਹੋਰ ਆ ਉੱਧਰ, ਮਤਲਬ ਪੰਦਰਾਂ ਪੰਦਰਾਂ ਵੀਹ ਵੀਹ ਦਸ ਬਾਰਾਂ ਬਾਰਾਂ ਦੇ ਝੁੰਡ ਇਕੱਠੇ ਬੈਠਦੇ ਆ ਕੇ, ਔਰ ਡਰ ਲੱਗਦਾ ਕੋਲ ਨੂੰ ਲੰਘਣ ਲੱਗਿਆਂ ਦੇ ਵੀ।
ਇੱਕ ਹੋਰ ਸਾਡੇ ਕੋਲ ਵੀ ਇਨਫੋਰਮੇਸ਼ਨ ਹੈ ਕਿ ਦਿਨ ਦੇ ਵਿੱਚ ਫੜ ਲਏ ਜਾਂਦੇ ਤੇ ਰਾਤ ਨੂੰ ਜਿਹੜੇ ਅ, ਤੇ ਸੈਂਟਰ ਬਣਾਏ ਹੋਏ ਨੇ ਗਊ ਵਾਸਤੇ, ਉਹ ਰਾਤ ਨੂੰ ਛੱਡ ਦਿੰਦੇ ਨੇ। ਇਹ ਵੀ ਸੱਚ ਹੈ ਗੱਲ?
ਸੱਚ ਹੋ ਸਕਦੀ ਹੈ ਵੀਰੇ, ਯਾਰ ਦਿਨ 'ਚ ਦਿਖਦੇ ਨਹੀਂ ਹੈਗੇ, ਰਾਤ ਨੂੰ ਵਾਧੂ ਵਾਧੂ ਇੱਥੇ ਦਿਖਦੇ ਆ।
ਜੀ।
ਰੋਜ਼ ਅਸੀਂ ਕੰਡਾ ਤਾਰ ਲਾ ਕੇ ਜਾਂਦੇ, ਸਾਡੇ ਤੇ ਬਹੁਤ ਬੁਰਾ ਹਾਲ ਕਰਿਆ ਬਾਈ ਇੱਥੇ। ਇੱਕ ਮਹੀਨੇ ਦੇ ਲੱਗ ਛਾਗੇ ਹੋ ਗਏ ਬਾਈ, ਰੋਜ਼ ਕੰਡਾ ਤਾਰ ਲਾ ਕੇ ਜਾਂਦੇ ਅਸੀਂ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਬਾਈ ਆ ਕੇ ਚੈੱਕ ਕਰ ਸਕਦੇ ਆ, ਜਾ ਕੇ ਦੇਖ ਲਓ ਜੋ ਸਾਡਾ ਹੈਗਾ ਏ। ਇਹਨਾਂ ਨਾਲ ਗੱਲਬਾਤ ਕਰਕੇ ਸਾਡੀ ਭਰਪਾਈ ਕਰਵਾਉਣ ਜੀ। ਆਹ ਮੈਂ ਤਾਂ ਆਪ ਗਰੀਬ ਆਦਮੀ ਬਾਈ, ਇੰਨਾ ਕਿੱਥੇ ਦੇ ਖਰਚਾ ਕਰੂੰਗਾ ਜੀ।
ਜੀ। ਅ, ਵੀਰ ਜੀ, ਕੀ ਘਟਨਾ ਵਾਪਰੀ ਜਿਹੜੀ ਇੱਥੇ ਰਾਤ ਹੋਈ ਹੈ?
ਰਾਤ ਜੀ ਇਹ ਜਿਹੜੀ ਦੁਕਾਨ ਹੈ ਮੇਰੀ ਸਿਸਵਾਂ ਰੋਡ ਤੇ ਸਥਿਤ ਹੈ ਜੀ। ਇਹ ਦੁਕਾਨ ਮੈਂ ਇਹਨਾਂ ਨੂੰ ਕਿਰਾਏ 'ਤੇ ਦਿੱਤੀ ਹੋਈ ਹੈ। ਇੱਥੇ ਰਾਤੀ ਅਵਾਰਾ ਪਸ਼ੂ ਜਿਹੜੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਘੁੰਮਦੇ ਆ ਜੀ, ਜਿਨ੍ਹਾਂ ਵਿੱਚ ਸਾਂਢ ਹੈ।
ਤੇ ਜਾਣੀ ਸੂਚਨਾ ਇਹ ਮਿਲੀ ਹੈ ਕਿ ਜਿਹੜੀ ਗੱਡੀ ਅਨ- ਤੇਜ਼ ਰਫ਼ਤਾਰ ਤਾਂ ਥੀ ਤੇ ਉਹ ਸਾਂਢ ਨਾਲ ਪਹਿਲਾਂ ਮਰ ਕੇ ਤੇ ਜਿਹੜੀ ਸ- ਵੱਜੀ ਆ ਤੇ ਸਾਂਢ ਦੀ ਐਟ ਟਾਈਮ ਜਿਹੜੀ ਡੈਥ ਹੋ ਗਈ। ਉਸ ਤੋਂ ਬਾਅਦ ਇਹ ਦੁਕਾਨ ਦੇ ਵਿੱਚ ਬਹੁਤ ਤੇਜ਼ ਰਫ਼ਤਾਰ ਨਾਲ ਵੱਜੀ ਆ ਤੇ ਦੁਕਾ- ਦੁਕਾਨ ਦਾ ਜਿਹੜਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਜੀ। ਸ਼ਟਰ ਵੀ ਟੁੱਟ ਗਿਆ ਤੇ ਪਿੱਲਰ ਵੀ ਟੁੱਟ ਗਏ ਜੀ ਤੇ ਲੈਂਟਰ ਦਾ ਮੇਰਾ ਜਿਹੜਾ ਉਹ ਵੀ ਬੜਾ ਜ਼ਿਆਦਾ ਨੁਕਸਾਨ ਹੋਇਆ ਜੀ। ਹਾਂਜੀ, ਮੈਂ ਸਰਕਾਰ ਤੋਂ ਮੰਗ ਕਰਦਾ ਇੱਕ ਤਾਂ ਪੂਰੇ ਤੇਜ਼ ਰਫ਼ਤਾਰੀ ਦੇ ਜਿਹੜੇ ਉਹ ਬੋਰਡ ਲਾਏ ਜਾਣ ਤੇ ਦੂਜਾ।